ਆ ਜਾ ਨਵੀਂ ਚੀਜ਼ ਦੇਖਦੇ ਆ ਯਾਰ ਕੋਈ। ਬਹੁਤ ਚੀਜ਼ਾਂ ਦੇਖ ਲਈਆਂ, ਉਹ ਘੈਂਟ ਆ ਬਹੁਤ ਚੀਜ਼ਾਂ, ਮੇਲਾ ਸਿਰਾ ਯਾਰ। ਆਹ ਟਰਾਲਾ ਦੇਖ ਕਿਵੇਂ ਊੜਾ ਆੜਾ ਲਿਖਿਆ, ਕਿੰਨੇ ਸੋਹਣੇ ਬਣਾਏ ਹੋਏ ਆ। ਨਸ਼ਾ ਕਰਾਈ ਪਈ ਆ, ਦੇਖ ਯਾਰ ਕਿੰਨਾ ਘੈਂਟ ਆ। ਰਿਸੈਪਸ਼ਨ ਤੇ ਮਿਲਦੇ ਆ ਆਪਾਂ। ਫਿਰ ਆਪਣਾ ਬੰਦਾ ਬੈਠਾ ਪਾਲਾ।
ਕੀ ਹਾਲ ਆ ਬਾਈ ਚਣੇ? ਹੋਰ ਠੀਕ ਠਾਕ ਆ?
ਠੀਕ ਆ ਬਾਈ, ਲੈ ਮੈਂ ਲਾਉਣੇ ਆ ਤੇਰੇ,
ਹਾਂ ਵਧੀਆ ਵਧੀਆ ਚਣੇ, ਤੂੰ ਸੁਣਾ, ਹੋਰ ਠੀਕ ਠਾਕ? ਠੀਕ ਹੈ ਜੀ। ਹੋਰ ਸੁਣਾ, ਹੋਰ ਕੀ ਹਾਲ ਚਾਲ?
ਲਿਆ ਦੇ ਫਿਰ ਜਾਣਕਾਰੀ। ਠੀਕ ਆ ਯਾਰ ਹਾਲਾ। ਹੋਰ ਬੁਆਜੂ ਬਾਈ
ਹਾਂਜੀ ਕਰੋ ਹੁਕਮ।
ਠੀਕ ਆ, ਦਿਓ ਬਾਇਓ ਡਾਟਾ ਬਾਈ ਇਹਦਾ ਆਪਾਂ ਨੂੰ।
ਇਹ ਆਪਾਂ ਆਹ ਟਰਾਲਾ ਵੀਰੇ ਵੀਹ ਫੁੱਟ ਆ, ਵੀਹ ਬਾਈ ਅੱਠ ਦਾ ਬਣਾਇਆ ਆਪਾਂ।
ਹਾਂਜੀ ਹਾਂਜੀ,
ਤੇ ਇਹਦੇ ਵਿੱਚ ਆਪਾਂ ਨਾ ਇੱਕ ਤਾਂ ਪੀਟੀਓ ਐਡ ਕਰਤੀ, ਇੱਕ ਆਪਾਂ ਇਹ ਚ ਬ੍ਰੇਕ ਐਡ ਕਰਤੇ, ਇੱਕ ਲੈਫਟ ਐਡ ਕਰਤੀ, ਲੈਫਟ ਤੇ ਵੀ ਕਰਤਾ।
ਵੀਡੀਓ ਹਾਂ ਠੀਕ ਆ ਬਾਈ, ਠੀਕ ਹਾਂਜੀ ਹਾਂਜੀ
ਇੱਕ ਆ ਨਾ ਆਪਾਂ ਜਿਹੜਾ ਆਮ ਪੀਟੀਓ ਵਾਲੇ ਟਰਾਲੇ ਬਣਦੇ ਆ, ਉਹ ਮੰਨ ਲਓ ਵੀ ਇੱਕ ਸਪੀਡ ਆ ਉਹਦੀ ਪੀਟੀਓ ਦੀ ਚਣੇ।
ਹਾਂਜੀ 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 ਹਾਂ ਬਾਈ
ਇਹਦੀਆਂ ਆਪਾਂ ਦੋ ਸਪੀਡਾਂ ਫਰੰਟ ਨੂੰ, ਇੱਕ ਰਿਵਰਸ ਕਰਤੀ। ਮੰਨ ਲਓ ਵੀ ਕਿਸੇ ਵੀ ਟਰੈਕਟਰ ਮਗਰ ਪੀਟੀਓ ਦੇ ਚੱਕਰ ਦੇ ਹਿਸਾਬ ਨਾਲ ਤੂਰੇ ਦਾ ਟਰੈਕਟਰ ਨਾਲ ਸੈਟਿੰਗ ਹੁੰਦੀ ਆ ਬਈ, ਕੋਈ ਵੀ ਟਰੈਕਟਰ ਆਪਾਂ ਇਹਦੇ ਮਗਰ ਚੱਕਰ ਲਾ ਸਕਦੇ ਆ।
ਠੀਕ ਆ। ਸੈਟ ਹਾਂਜੀ ਹਾਂਜੀ ਹੂੰ, ਹਾਂਜੀ ਹਾਂ
ਤੇ ਜਿਹੜੇ ਇਹਦੇ ਆਪਾਂ ਬ੍ਰੇਕ ਆ ਉਹ ਹਾਈਡ੍ਰੋਲਿਕ ਕਰਤੇ, ਵੀ ਹਰੇਕ ਟਰੈਕਟਰ ਦੇ ਤਕਰੀਬਨ ਲਗਭਗ ਡਿਸਟ੍ਰੀਬਿਊਟਰ ਲੱਗਿਆ ਹੁੰਦਾ, ਤੇ ਇਹਦੇ ਆਪਾਂ ਡਿਸਟ੍ਰੀਬਿਊਟਰ ਤੇ ਬ੍ਰੇਕ ਕਰਤੇ ਵੀ ਜਿਵੇਂ ਹੁਣ ਜਿਵੇਂ ਵੀਹ ਫੁੱਟਾ ਵਾ, ਵਜਨ ਜ਼ਿਆਦੇ ਆ, ਪੁਲ ਤੋਂ ਉਤਾਰਦੇ ਆ ਡਾਊਨ 'ਚ ਕਿਤੇ, ਟਰੈਕਟਰ ਦੇ ਇਕੱਲੇ ਬ੍ਰੇਕਾਂ ਤੇ ਤਾਂ ਰੁਕਦਾ ਨਹੀਂ, ਫਿਰ ਇਹ ਡਿਸਟ੍ਰੀਬਿਊਟਰ ਨਾਲ ਹੀ ਕੰਟਰੋਲ ਹੋ, ਉਹਦੇ ਲੀਵਰ ਤੇ ਮੰਨ ਲਓ ਵੀ ਆਪਾਂ ਇਹਨੂੰ ਕੰਟਰੋਲ ਕਰਤਾ।
ਹੂੰ ਹਾਂਜੀ ਹਾਂ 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 ਸਹੀ ਆ ਹੂੰ ਹਾਂ ਕੰਟਰੋਲ ਹੋ ਜਾਊਗਾ। ਠੀਕ ਹੈ ਠੀਕ ਹੈ।
ਤੇ ਬਾਕੀ ਤੁਸੀਂ ਮੰਨੋ ਵੀ ਜੈਕ ਇਹਨੂੰ ਡਬਲ ਲਾਤਾ, ਹਾਂਜੀ ਜੈਕ ਡਬਲ ਲਾਤਾ ਚਣੇ।
ਆ ਜਾ ਇਧਰੋਂ ਵੀ ਦਿਖਾਈ ਚੱਲ ਗਿਆ। ਹਾਂਜੀ ਹਾਂਜੀ, ਇੱਕ ਡਬਲ ਲਾਤਾ ਵੀਰੇ। ਹਾਂਜੀ ਬਾਈ
ਬਾਕੀ ਆਹ ਸਾਰਾ ਡਿਜ਼ਾਈਨ ਲਾਈਟ ਲੱਪਾ ਸਾਰਾ, ਤੇ ਆਹ ਸਾਰੀ ਆਪਣੀ ਲੇਜ਼ਰ ਦੀ ਕਟਿੰਗ ਆਪਣੇ ਕੋਲੇ ਆਪਦੀ ਮਸ਼ੀਨ ਆ, ਹੁਣ ਲਿਆਂਦੀ ਆ ਤੀਹ ਪੈਂਤੀ ਲੱਖ ਦੀ ਮਸ਼ੀਨ ਲਿਆਂਦੀ ਆ, ਇਹ ਸਾਰੀ ਉਹਦੀ ਕਟਿੰਗ ਆ।
ਹੂੰ ਹਾਂਜੀ ਹਾਂ ਠੀਕ ਹੈ ਠੀਕ ਹੈ ਠੀਕ ਹੈ, ਬਹੁਤ ਵਧੀਆ। ਅਠਾਨਵੇਂ ਇੱਕ ਪਚਵੰਜਾ ਪੰਜਾਹ ਅੱਠ ਤਰਾਸੀ ਬਾਈ ਦਾ ਨੰਬਰ ਹੈ ਨਾ।
ਇਹ ਬਾਈ ਦਾ ਨੰਬਰ। ਹਾਂਜੀ
ਠੀਕ ਆ। ਨਹੀਂ ਯਾਰ ਸਾਨੂੰ ਅਸੀਂ ਮੇਲਾ ਦੇਖਣ ਆਏ ਕਿ ਯਾਰ ਘੈਂਟ ਚੀਜ਼ ਵਾਲੀ ਲੱਗੀ ਯਾਰ ਹੁਣ ਤਾਂ।
ਨਹੀਂ ਬਾਕੀ ਬਣਾਉਂਦੇ ਸ਼ੌਂਕ ਨਾਲ ਆ ਚਣੇ, ਹੈ ਪੂਰੀ ਰੂਹ ਨਾਲ ਬਣਿਆ ਵਾ ਕੋਈ।
ਹਾਂ ਨਹੀਂ ਘੈਂਟ ਆ ਯਾਰ।
ਆ ਦੇਖ ਦੇਖ ਸਫਾਈ ਹੈਗਾ ਫਰਕ ਕਿਤੇ ਚਣੇ ਹੈ?
ਹੂੰ, ਨਾ ਨਾ ਜਮਾਂ ਹੀ ਨਹੀਂ ਬਾਈ।
ਪੂਰਾ ਸ਼ੌਂਕ ਨਾਲ ਕੰਮ ਲੈ, ਕੋਈ ਐਂ ਤਾਂ ਹੈ ਹੀ ਨਹੀਂ ਵੀ ਕਿਤੋਂ ਉਹ ਕੱਚਾ।
ਠੀਕ ਆ। ਇਹ ਪੇਂਡੂ ਭਰਾ ਆਪਣਾ ਪਾਲਾ, ਪੇਂਡੂ ਆਪਣਾ।
ਤੇ ਨਾਲੇ ਬਾਈ ਵੀ ਯਾਰ ਸ਼ੌਂਕ ਨਾਲ ਬਣਾਉਂਦਾ, ਕੋਈ ਉਹਨੂੰ ਲਾਲਚ ਨਹੀਂ ਆਏ।
ਹਾਂ ਨਹੀਂ ਨਹੀਂ ਯਾਰ ਸਿਰਾ ਕਰਾਇਆ ਪਿਆ ਯਾਰ।
ਜੱਟ ਜ਼ਿਮੀਦਾਰ ਦਾ ਫਰਕ ਹੁੰਦਾ ਬਣਾਈ ਦਾ ਹੈ।
ਹਾਂਜੀ ਹਾਂਜੀ ਸਹੀ ਗੱਲ ਹੈ ਵੀਰੇ। ਬਸ ਕੀ ਕਰ ਲਿਓ ਵੀਰੇ ਨੰਬਰ ਦੇ ਤੇ ਨੰਬਰ ਤੇ।
ਆਹ ਜਿਵੇਂ ਵੀ ਕਿਸੇ ਨੇ ਆਪਦਾ ਉਹ ਕਰਾਉਣਾ, ਉਹ ਹਾਂ ਉਵੇਂ ਸਾਰਾ ਹੋ ਜਾਂਦਾ ਇੱਥੇ ਪੂਰੇ ਵਧੀਆ ਰੂਹ ਨਾਲ।
ਹਾਂ ਜਿਵੇਂ ਨਾਂ ਨੂੰ ਲਿਖਾਉਣਾ, ਜਿਵੇਂ ਵੀ ਲਿਖਾਉਣਾ ਹਨਾ। ਹਾਂਜੀ ਹਾਂ
ਤੇ ਚਣੇ ਉਹ ਟਰਾਲਾ ਆਪਾਂ ਮੰਨ ਲਓ ਤੈਨੂੰ ਮੈਂ ਫੋਟੋ ਦਿਖਾਉਣਾ, ਉਹ ਟਰਾਲਾ ਬਾਈ ਜੱਗਾ ਬੌਸ ਨਹੀਂ ਟਰੈਕਟਰ ਵਾਲਾ, ਉਹਨਾਂ ਦੇ ਸਕੇ ਘਰਾਂ ਚੋਂ ਆ ਆਹ ਟਰਾਲਾ।
ਹਾਂਜੀ ਬਾਈ ਹੂੰ ਹਾਂਜੀ ਹਾਂਜੀ ਹਾਂ ਇਹ ਟਰਾਲਾ ਠੀਕ ਹੈ ਜੀ।
ਹਾਂ ਇਹ ਟਰਾਲੇ ਨੂੰ ਆਪਾਂ ਨਾ ਇਹ ਤਿਆਰ ਕਰਕੇ ਦਿੱਤਾ ਬਾਈ।
ਇਹ ਤਿਆਰ ਕਰਕੇ ਦਿੱਤਾ ਉਹਨਾਂ ਨੂੰ।
ਆਹ ਕੰਡੀਸ਼ਨ ਸੀ ਚਣੇ ਦੀ, ਆਹ ਟਰਾਲੇ ਦੀ, ਸਾਰਾ ਟਰਾਲਾ ਇਹ ਤਿਆਰ ਕਰਕੇ ਦਿੱਤਾ ਆਪਾਂ।
ਠੀਕ ਹੈ ਜੀ। ਹਾਂਜੀ ਠੀਕ ਆ। ਆ ਲਈ ਫੋਟੋ ਵੀਰੇ ਵਿੱਚ। ਆਹ ਸੀਗਾ ਟਰਾਲਾ ਇਹ।
ਤੇ ਆਹ ਹਾਲ ਆਹ ਹਾਲਤ ਬਣਾ ਦੇ ਬਾਈ ਹੁਣਾਂ ਨੇ।
ਹਾਂ, ਤੇ ਆ ਬਾਈ ਉਹਨਾਂ ਨੇ ਸਪੈਸ਼ਲ ਆਪਦਾ ਉਹਨਾਂ ਦੀ ਪਲੇਟ ਵੀ ਲਵਾਈ ਆ ਉਹਨਾਂ ਨੇ ਆਪਦੀ।
ਹੂੰ ਆਹ ਹਾਲਤ ਤੋਂ ਆਹ ਨਿਊ ਲੁੱਕ ਦੇਤੀ ਵੀਰੇ, ਬਹੁਤ ਘੈਂਟ ਬਣਾ।
ਆ ਦੇ ਆ ਜਮਾਂ ਲੁੱਕ ਚੇਂਜ ਕਰਤੀ, ਪਤਾ ਹੀ ਨਹੀਂ ਲੱਗਦਾ ਵੀ ਉਹੀ ਆ, ਸਾਰਾ ਬਦਲਤਾ ਆ ਬਾਈ ਦਾ ਉਹਨਾਂ ਨੇ ਆਪਦਾ।
ਸਹੀ ਗੱਲ ਆ ਯਾਰ। ਯਾਰ ਆਹ ਫੰਕਸ਼ਨ ਫੁੰਕਸ਼ਨ ਜੇ ਕਿਵੇਂ ਲਾਉਣੇ ਆ ਯਾਰ, ਆਹ ਵਾਲੇ ਘੈਂਟ ਲੱਗੇ ਮੈਨੂੰ ਤਾਂ ਬਾਈ।
ਆ ਵੀ ਆਪਾਂ ਵਾਰੀ ਵੀ ਇਹਦੀ ਦੂਜੋ ਕਰਤੀ, ਕੁੰਡਿਆਂ ਵਾਲਾ ਮਸਲਾ ਹੀ ਹੈ।
ਅੱਛਾ, ਜੱਗ ਜੱਗਾ ਟਰੈਕਟਰ ਬਹੁਤ ਲਿਖਤਾ ਉੱਤੇ ਸੰਤਾਲੀ।
ਹਾਂ, ਇਹ ਉਹਨਾਂ ਦਾ, ਹਾਂ ਦੂਜੇ ਘਰ ਵਾਲਿਆਂ ਦਾ, ਉਹਨਾਂ ਦਾ ਹਾਂ ਲੋਗੋ ਲਾ ਕੇ ਦਿੱਤਾ,
ਹਾਂ, ਲੋਗੋ ਵੀ ਲਾ ਕੇ ਦਿੰਨੇ ਆ ਆਪ। ਨਹੀਂ ਘੈਂਟ ਆ ਯਾਰ ਕੰਮ ਪੂਰਾ ਬਾਈ ਪਾਲੇ।
ਬਾਕੀ ਮੰਜਾ ਲਾ ਕੇ ਦਿੱਤਾ।
ਹੂੰ
ਜਿਵੇਂ ਵੀ ਮੰਨ ਲਓ ਯਾਰ ਗਾਹਕ ਦੇ ਸਿਰ ਤੇ ਆ ਵੀਰੇ, ਜਿਵੇਂ ਵੀ ਗਾਹਕ ਕਹਿੰਦਾ ਸੰਤੁਸ਼ਟੀ ਕਰਾ ਕੇ ਦਈਦੀ ਆ।
ਹਾਂਜੀ, ਨਹੀਂ ਸੁੰਦਰ, ਸਹੀ ਆ, ਸਹੀ ਆ।
ਬਾਕੀ ਜਦੋਂ ਵੀ ਆਪਾਂ ਇਹਨੂੰ ਪਹਿਲਾਂ ਤਿਆਰ ਕਰਤਾ, ਉਦੋਂ ਆਪਾਂ ਗਾਹਕ ਨੂੰ ਸੱਦਣਾ ਵੀ ਤੁਸੀਂ ਆਓ, ਜੇ ਕੋਈ ਕਮੀ ਆ ਹੁਣ ਪੱਟ ਕੇ ਆਪਾਂ ਜਿਵੇਂ ਕਹੂੰ ਉਵੇਂ ਕਰ ਦਾਂਗੇ।
ਹਾਂਜੀ ਹਾਂ। ਹੂੰ
ਉਸ ਤੋਂ ਬਾਅਦ ਜਦੋਂ ਇਹਨੂੰ ਆਪਾਂ ਰੰਗ ਤੇ ਲਾਤਾ, ਪ੍ਰਾਈਮਰ ਮਾਰ ਕੇ ਦੋ ਦਿਨ ਇਹਨੂੰ ਸੁਕਾਉਂਦੇ ਆ, ਉਦੋਂ ਬਾਅਦ ਰੰਗ ਆਉਂਦਾ।
ਬਹੁਤ ਹੂੰ ਠੀਕ ਹੈ।
ਆਏ ਨਹੀਂ ਵੀ ਪ੍ਰਾਈਮਰ ਮਾਰਤਾ ਸ਼ਾਮ ਨੂੰ ਰੰਗ ਕਰਤਾ ਬਈ, ਰੰਗ ਦੀ ਕੁਆਲਿਟੀ ਵਧੀਆ ਕਰੀਦੀ ਆ।
ਨਹੀਂ ਚੰਗੀ ਗੱਲ ਤੇ ਫੇਰ ਹੀ ਫੇਰ ਹੀ ਗਾਹਕ ਜੁੜਦਾ ਵੀਰੇ।
ਹਾਂ, ਵਧੀਆ ਸ਼ੌਂਕ ਨਾਲ ਬਣਾਈਦਾ ਵਾ।
ਹਾਂ ਇਹ ਗੱਲ ਹਾਂ ਘੈਂਟ ਲੱਗਿਆ ਵੀਰੇ ਕੰਮ ਬਹੁਤ। ਹੁਣ ਪਾਲੇ ਹੁਣਾਂ ਦਾ, ਬਾਈ ਹੁਣਾਂ ਦਾ, ਨਾਲੇ ਜਿਹੜੇ ਕਰਦੇ ਆ ਤੇਰਾ ਕੰਮ ਆ।
ਹੈ ਹਾਂਜੀ,
ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਭਰਾ। ਆ ਪਿੰਗਾ ਪੁੰਗੇ ਵਾਲਾ ਹਲਾ ਜੰਦਰਿਆਂ ਵਾਲਾ ਕੰਮ ਵੀ ਆਪਣਾ ਹੀ ਆ ਬਾਈ ਪਾਲੇ?
ਹਾਂ ਆਪਣਾ ਆਪਣਾ ਹੀ ਵੀਰੇ ਚਹਿਣੇ। ਬਾਕੀ ਤਵੀਆਂ ਸਾਥੋਂ ਲਿਆਂਦੀਆਂ ਨਹੀਂ ਗਈਆਂ, ਵੀਹ ਫੁੱਟ ਆ, ਵੀਹ ਆ, ਬਾਈ ਆ, ਚੌਵੀ ਡੈਸਕਾਂ ਵਾਲੀਆਂ ਸਾਰੀਆਂ ਬਣਾਉਂਦੇ ਆ ਤਵੀਆਂ।
ਠੀਕ ਆ ਸਾਰੀਆਂ। ਹਾਂਜੀ ਠੀਕ ਆ। ਸਾਰੀਆਂ ਤੇ ਰੇਟ ਲਿਖਿਆ ਵਾ ਨਾ ਇਹਦਾ ਪੈਂਤੀ ਹਜ਼ਾਰ, ਉਹਦਾ ਤਰੇਹਠ ਹਜ਼ਾਰ ਹਨਾ।
ਹਾਂ ਹਾਂ,
ਆਲੋ ਡਾਲਾ ਪਿਆ
ਹਰ ਤਰ੍ਹਾਂ ਦੀ ਚੀਜ਼ ਬਣਦੀ ਆ, ਜਿਹੜੀ ਆਪਾਂ ਘਰੇ ਬਹਿ ਕੇ ਸੋਚ ਲਈ ਬਈ ਕਿਤੇ ਬਣਦੀ ਨਹੀਂ, ਉਹ ਬਣਾ ਦੇਣਗੇ।
ਉਹ ਬਣਾ ਦਿੰਦੇ ਆ।
ਹਾਂ, ਲੋਡਰ ਲਾ ਦਿੰਦੇ ਆ, ਹਾਈਡਰਾ ਲਾ ਦਿੰਦੇ ਆ, ਫੋਰ ਕਲਿੱਪ ਬਣਾ ਦਿੰਦੇ ਆ ਸਭ।
ਤੇ ਚੰਗੀ ਗੱਲ ਆ ਯਾਰ। ਹਾਂ, ਕਿੱਥੇ ਆਪਣੀ ਮੇਨ ਵਰਕਸ਼ਾਪ ਹੈ ਕਿੱਥੇ ਵੀਰੇ?
ਆਪਣੀ ਵੀਰੇ ਬਾਲਿਆਂ ਵਾਲੀ ਆ, ਜਿਹੜਾ ਆਪਾਂ ਨੂੰ ਇਹਨਾਂ ਨੂੰ ਪੈਂਦਾ ਬਠਿੰਡਾ ਤੇ ਹਾਂ ਰਾਮਪੁਰੇ ਤੋਂ ਹੈਗਾ ਅੱਠ ਕੁ ਕਿਲੋਮੀਟਰ।
ਹਾਂਜੀ ਹਾਂਜੀ, ਬਾਲੀਆਂ ਵਾਲੀ, ਬਾਲਿਆਂ ਵਾਲੀ ਰਾਮਪੁਰੇ ਤੋਂ ਅੱਠ ਕਿਲੋਮੀਟਰ ਦੂਰ ਆ ਵੀਰੇ।
ਹਾਂਜੀ,
ਕਰ ਲਿਓ ਅਠਾਨਵੇਂ ਇੱਕ ਪਚਵੰਜਾ ਪੰਜਾਹ ਅੱਠ ਤਰਾਸੀ ਬਾਈ ਹੁਣਾਂ ਦਾ ਨੰਬਰ ਆ, ਕਰ ਲਿਓ ਇਹ ਤੇ ਸੰਪਰਕ। ਬਹੁਤ ਘੈਂਟ ਗੱਲਬਾਤ ਲੱਗੀ ਵੀਰੇ ਪਾਲੇ, ਨਜ਼ਾਰਾ ਆ ਗਿਆ।
ਠੀਕ ਆ।